ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕਰਾਂਗੇ ਦਿੱਲੀ ਦੀ ਇੱਕ ਅਦਾਲਤ ਦੀ, ਜਿੱਥੇ ਜਦੋਂ ਇੱਕ ਦੋਸ਼ੀ ਨੂੰ cheque bounce case ਦੇ ਵਿੱਚ ਜੱਜ ਸਾਹਿਬ ਨੇ ਸਜ਼ਾ ਸੁਣਾਈ। ਸਜ਼ਾ ਸੁਣਨ ਤੋਂ ਬਾਅਦ ਭਰੀ ਅਦਾਲਤ ਦੇ ਵਿੱਚ ਜੋ ਮਹਿਲਾ ਜੱਜ ਸਾਹਿਬ ਸੀਗੇ, ਜੋ ਮੁਲਜ਼ਮ ਸੀ, ਜੱਜ ਸਾਹਿਬ ਨੂੰ ਧਮਕਾਇਆ ਤੇ ਗਾਲਾਂ ਕੱਢੀਆਂ। ਮੀਡੀਆ ਰਿਪੋਰਟ ਦੇ ਮੁਤਾਬਕ 2 ਅਪ੍ਰੈਲ 2025 ਨੂੰ cheque bounce ਦਾ case ਸੀਗਾ ਇੱਕ। cheque bounce ਦੇ case ਦੇ ਵਿੱਚ ਸਜ਼ਾ ਦਾ ਫੈਸਲਾ ਸੁਣਨ ਤੋਂ ਬਾਅਦ ਜੋ ਮੁਲਜ਼ਮ ਸੀ, ਉਹ ਗੁੱਸੇ 'ਚ ਭੜਕ ਗਿਆ। ਭਰੀ ਅਦਾਲਤ ਦੇ ਵਿੱਚ ਮੁਲਜ਼ਮ ਨੇ ਜੱਜ ਸਾਹਿਬ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਮਾਮਲਾ ਸੀ cheque bounce ਦਾ, ਜਿਹਦੇ ਵਿੱਚ ਇੱਕ ਰਿਟਾਇਰਡ ਟੀਚਰ ਸੀਗਾ, ਸਰਕਾਰੀ ਟੀਚਰ ਰਿਟਾਇਰਡ, 63 ਸਾਲ ਦਾ ਸੀ ਵਿਅਕਤੀ। ਰਿਟਾਇਰਡ ਗਵਰਨਮੈਂਟ ਟੀਚਰ ਦੇ ਖਿਲਾਫ cheque bounce ਦਾ case ਜਿਹੜਾ ਫਾਈਲ ਹੋਇਆ ਸੀ, ਉਸ case ਦੇ ਅੰਦਰ court ਨੇ ਜਿਹੜਾ ਹੈ ਉਹਨੂੰ ਦੋਸ਼ੀ ਮੰਨ ਲਿਆ ਸੀ। 22 ਮਹੀਨਿਆਂ ਦੀ ਸਜ਼ਾ ਤੇ 6,65,000 ਰੁਪਏ ਜੁਰਮਾਨਾ ਕਰਤਾ ਇਸ case ਦੇ ਵਿੱਚ। ਇਹ ਜਿਹੜਾ ਫੈਸਲਾ ਹੋਇਆ ਜਦੋਂ, ਤਾਂ ਉਹ ਫੈਸਲੇ ਤੋਂ ਖੁਸ਼ ਨਹੀਂ ਸੀ। ਇਸ ਤੋਂ ਬਾਅਦ ਭਰੀ ਅਦਾਲਤ ਦੇ ਅੰਦਰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਉੱਥੋਂ ਕੋਈ ਚੀਜ਼ ਚੱਕ ਕੇ ਵੀ ਸੁੱਟਣ ਦੀ ਕੋਸ਼ਿਸ਼ ਕੀਤੀ ਤੇ ਕਿਹਾ ਕਿ ਜਾਂ ਤਾਂ ਮੇਰੀ ਸਜ਼ਾ ਮਾਫ ਕਰ ਦਿਓ ਤੇ ਕਿਹਾ ਕਿ ਤੁਹਾਡੇ ਖਿਲਾਫ ਅਸੀਂ ਕੰਪਲੇਂਟ ਫਾਈਲ ਕਰਾਂਗੇ, ਜ਼ਬਰਦਸਤੀ ਰਿਜ਼ਾਈਨ ਕਰਵਾ ਲਾਂਗੇ ਤੁਹਾਡੇ ਤੋਂ। ਜੱਜ ਸਾਹਿਬ ਨੇ ਇਹ ਸਭ ਆਰਡਰ ਦੇ ਵਿੱਚ ਵੀ ਲਿਖਿਆ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ, ਮੇਰੀ ਫੈਮਿਲੀ ਦੇ ਖਿਲਾਫ ਵੀ ਬੋਲਿਆ ਗਿਆ, ਫੈਸਲਾ ਬਦਲਣ ਵਾਸਤੇ ਧਮਕਾਇਆ ਗਿਆ। ਜੋ ਦੋਸ਼ੀ ਸੀ, ਉਸ ਨੇ ਆਪਣੇ ਵਕੀਲ ਨੂੰ ਵੀ ਕਿਹਾ, ਕੁਝ ਵੀ ਕਰੋ, ਖਿਲਾਫ ਜੋ ਫੈਸਲਾ ਹੋਇਆ ਹੈ, ਮੇਰੇ ਹੱਕ ਦੇ ਵਿੱਚ ਕਰਵਾ। ਦੋਸ਼ੀ ਨੇ ਜੱਜ ਸਾਹਿਬ ਨੂੰ ਕਿਹਾ ਕਿ "ਤੂੰ ਹੈ ਕਿਆ ਚੀਜ਼ ਕਿ ਤੂੰ ਬਾਹਰ ਮਿਲ, ਦੇਖਤੇ ਹੈਂ ਕੈਸੇ ਜਿੰਦਾ ਘਰ ਜਾਤੀ ਹੈ।" ਇਹ ਜੱਜ ਸਾਹਿਬ ਨੇ ਆਰਡਰ ਦੇ ਵਿੱਚ ਵੀ ਲਿਖਿਆ। ਮੁਲਜ਼ਮ ਦੇ ਵਕੀਲ ਨੂੰ ਵੀ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਨੋਟਿਸ ਦੇ ਵਿੱਚ ਜਿਹੜਾ ਹੈ ਧਮਕੀ ਵਾਸਤੇ ਸਪਸ਼ਟੀਕਰਨ ਮੰਗਿਆ ਗਿਆ। court ਨੇ ਕਿਹਾ ਕਿ ਵਕੀਲ ਦੇ ਖਿਲਾਫ ਕਾਰਵਾਈ ਕਿਉਂ ਨਾ ਸ਼ੁਰੂ ਕੀਤੀ ਜਾਵੇ। ਜੱਜ ਨੂੰ ਧਮਕੀ ਦੇਣ ਤੇ ਸਜ਼ਾ ਕੀ ਹੋ ਸਕਦੀ ਹੈ, ਇਸ ਬਾਰੇ ਵੀ ਗੱਲ ਕਰਾਂਗੇ। ਕਾਨੂੰਨ ਕੀ ਕਹਿੰਦਾ ਹੈ, ਇਸ ਬਾਰੇ ਆਪਾਂ ਗੱਲ ਕਰਾਂਗੇ। ਹੁਣ ਇਹਦੇ 'ਚ ਗੱਲ ਕਰਦੇ ਹਾਂ, ਦੋਸ਼ੀ ਹੈ ਜਿਹੜਾ, ਉਹਦੇ ਤੇ cheque bounce ਦੀ ਕਾਰਵਾਈ ਤਾਂ ਚੱਲੂਗੀ ਚੱਲੂਗੀ, ਨਾਲ ਜਿਹੜਾ ਉਹਦੇ ਤੇ ਤੇ ਉਹਦੇ ਵਕੀਲ ਤੇ ਜੋ ਜੱਜ ਸਾਹਿਬ ਨਾਲ ਬਦਸਲੂਕੀ ਕੀਤੀ ਹੈ, ਉਸ ਵਾਸਤੇ ਅਦਾਲਤ ਦੇ ਵਿੱਚ ਮਾਮਲਾ ਚੱਲ ਸਕਦਾ ਹੈ। ਵਕੀਲ ਨੂੰ ਸ਼ੋ ਕਾਜ਼ ਨੋਟਿਸ ਜਾਰੀ ਕੀਤਾ ਗਿਆ। ਨਾਲ ਹੀ ਜਿਹੜਾ ਐਡਵੋਕੇਟ ਐਕਟ ਦੇ ਤਹਿਤ ਵਕੀਲ ਦੇ ਖਿਲਾਫ ਪ੍ਰੋਫੈਸ਼ਨਲ ਮਿਸਕੰਡਕਟ ਦੇ ਲਈ ਉਹਦਾ ਲਾਇਸੈਂਸ ਵੀ ਰੱਦ ਹੋ ਸਕਦਾ। ਜੋ ਜੱਜ ਸਾਹਿਬ ਹੈ, ਉਹ ਵੀ ਪਬਲਿਕ ਸਰਵੈਂਟ ਦੀ ਕੈਟਾਗਰੀ ਚ ਆਉਂਦੇ ਆ। BNS ਦੀ ਧਾਰਾ 224 ਦੇ ਤਹਿਤ ਕਿਸੇ ਵੀ ਪਬਲਿਕ ਸਰਵੈਂਟ ਨੂੰ ਧਮਕੀ ਦੇਣ ਤੇ 2 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਵੀ ਹੋ ਸਕਦਾ। ਜੇ ਕਿਸੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ ਤਾਂ BNS ਦੀ ਧਾਰਾ 351 ਦੇ ਤਹਿਤ ਜੁਰਮਾਨੇ ਦੇ ਨਾਲ ਨਾਲ 7 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਜੱਜ ਸਾਹਿਬ ਨੇ ਕਿਹਾ ਕਿ ਨੈਸ਼ਨਲ ਕਮਿਸ਼ਨ ਫਾਰ ਵੂਮਨਸ ਦੇ ਅੰਦਰ ਇਹਦੀ ਸ਼ਿਕਾਇਤ ਕੀਤੀ ਜਾਊਗੀ।
ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।